ਤੁਸੀਂ ਕੀ ਕਰ ਰਹੇ ਹੋ?
ਪਾਪਾ ਨਾ ਐਵੇਂ ਹੀ ਖਾਂਦੇ ਰਹੇ ਨੇ।
ਨਹੀਂ, ਕੀ ਮਤਲਬ ਕੀ ਹੈ? ਮੇਰੇ ਪਾਪਾ ਐਵੇਂ ਖਾਂਦੇ ਨੇ? ਡੈਡੀ ਥੋੜਾ ਬਹੁਤਾ ਬੀਟਰੂਟ ਖਾ ਲੈਂਦੇ ਨੇ। ਭਾਬੀ, ਤੁਹਾਨੂੰ ਪ੍ਰੋਬਲਮ ਹੈ ਉਹਦੇ ਨਾਲ? ਭਾਬੀ ਨੇ ਕਿਹਾ ਹੈ, ਪਾਪਾ ਐਵੇਂ ਹੀ ਖਾਂਦੇ ਰਹਿੰਦੇ ਨੇ ਕਹਿੰਦੀ।
ਐਵੇਂ ਦਾ ਮਤਲਬ ਹੀ ਉਹ।
ਨਹੀਂ, ਗੱਲ ਤੁਹਾਡੀ ਕਹਿਣ ਦਾ ਮਤਲਬ ਕੁਝ ਹੋਰ ਸੀ ਵੈਸੇ, ਹੁਣ ਤੁਸੀਂ ਬਦਲ ਗਏ ਹੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਹਾਂ। ਪਰ ਠੰਡ ਜਿਹੜੀ ਆ ਉਹ ਬਹੁਤ ਜ਼ਿਆਦਾ ਵਾ ਤੇ ਅੱਜ ਬਾਹਰ ਮੌਸਮ ਇਦਾਂ ਜਿਵੇਂ ਤਰੇਲ ਇਦਾਂ ਪੈ ਰਹੀ ਹੈ ਜਿਵੇਂ ਮੀਂਹ ਪੈ ਰਿਹਾ ਹੁੰਦਾ, ਔਰ ਕਈ ਲੋਕੀ ਪਤੰਗਾਂ ਚੜਾ ਰਹੇ ਠੰਡ ਦੇ ਵਿੱਚ ਵੀ। ਮੈਂ ਵਾਸ਼ਿੰਗ ਮਸ਼ੀਨ ਦੇ ਵਿੱਚ ਇਬਾਦਤ ਦੇ ਕੱਪੜੇ ਪਾ ਕੇ ਗਈ ਸੀ ਤੇ ਉਹ ਕੱਢਣ ਵਾਸਤੇ ਆਈ ਆ, ਕਿਉਂਕਿ ਇਬਾਦਤ ਦੇ ਕੱਪੜੇ ਬਾਹਰ ਪਾਉਂਦੇ ਆ ਤਾਂ ਵੀ ਨਹੀਂ ਸੁੱਕਦੇ, ਪੱਖੇ ਥੱਲੇ ਪਾਉਂਦੇ ਆ ਤਾਂ ਵੀ ਨਹੀਂ ਸੁੱਕਦੇ। ਇਸ ਕਰਕੇ ਆਪਾਂ ਜਿਹੜਾ ਆਇਲ ਹੀਟਰ ਆ ਉਹਦੇ ਉੱਤੇ ਉਹਦੀਆਂ ਬਿੱਬਾਂ ਜ਼ਿਆਦਾ ਮੇਨ ਜ਼ਰੂਰੀ ਹੁੰਦੀਆਂ ਨੇ, ਬਿੱਬਾਂ ਤੇ ਹੋਰ ਕੀ ਹੁੰਦੇ ਨੇ, ਇੱਕ ਮਸਲੀਨ ਕਾਟਨ ਦਾ ਕੱਪੜਾ, ਇਹ ਜ਼ਿਆਦਾ ਮੇਨ ਜ਼ਰੂਰੀ ਹੁੰਦਾ ਉਹਦੇ ਵਾਸਤੇ। ਬਾਕੀ ਕੱਪੜਿਆਂ ਦੀ ਕੋਈ ਦਿੱਕਤ ਨਹੀਂ ਹੈ, ਚਲੋ ਕੱਪੜੇ ਭਾਵੇਂ 3-4 ਦਿਨ ਲੰਘ ਵੀ ਜਾਣ, ਕੋਈ ਉਹ ਨਹੀਂ ਹੈਗੀ। ਤੇ ਮੈਂ ਕੱਪੜੇ ਮਸ਼ੀਨ 'ਚ ਪਾਏ ਸੀ ਤੇ ਹੁਣ ਮੈਂ ਕੱਢਦੀ ਹਾਂ, ਫਿਰ ਅੰਦਰ ਸੁੱਕਣੇ ਪਾਉਂਦੀ ਹਾਂ। ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ ਇਬਾਦਤ ਦੇ ਨਾਲ। ਸੱਚੀ ਸੀਰੀਅਸਲੀ ਜਦੋਂ ਅਸੀਂ ਮਤਲਬ ਜਦੋਂ ਇਬਾਦਤ ਹੋਣ ਵਾਲੀ ਸੀ ਤੇ ਉਸ ਤੋਂ ਮਤਲਬ 15 ਕੁ ਦਿਨ ਪਹਿਲਾਂ ਸੀ ਤੇ ਆਪਣਾ ਮੈਂ ਕਈ ਵਾਰੀ ਸ਼ਿੱਪੀ ਨੂੰ ਕਹਿ ਦਿੰਦੀ ਮੈਨੂੰ ਬਾਹਰ ਲੈ ਕੇ ਜਾਓ, ਮੇਰਾ ਟਾਈਮ ਪਾਸ ਨਹੀਂ ਹੁੰਦਾ ਇਹ ਉਹ। ਤੇ ਤੁਸੀਂ ਸਾਰੇ ਕਮੈਂਟ ਕਰਦੇ ਹੁੰਦੇ ਸੀ ਕਿ ਕੋਈ ਗੱਲ ਨਹੀਂ, ਇੱਕ ਵਾਰੀ ਮਤਲਬ ਬੇਬੀ ਨੂੰ ਆ ਲੈਣ ਦਿਓ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਹਾਡਾ ਟਾਈਮ ਮਤਲਬ ਕਿੱਧਰ ਲੱਗਿਆ ਕਰਨਾ ਵਾ। ਤੇ ਸੋ ਉਹੀ ਗੱਲ ਆ, ਇਬਾਦਤ ਆ ਗਈ, ਇੱਕ ਦਿਨ ਬਹੁਤ ਛੋਟੇ ਨੇ, ਪਤਾ ਹੀ ਨਹੀਂ ਚੱਲਦਾ ਟਾਈਮ ਦਾ। ਔਰ ਪਿੰਡ ਆਏ ਆ, ਚਲੋ ਇੰਨਾ ਇਹ ਵੀ ਸ਼ੁਕਰ ਆ ਕਿ ਅਸੀਂ ਪਿੰਡ ਆ ਗਏ ਆ ਤੇ ਆਪਾਂ ਨੂੰ ਬੜੀ ਸਪੋਰਟ ਮਿਲਦੀ ਹੈ ਹਰ ਇੱਕ ਪੱਖੋਂ, ਖਾਣ ਪੀਣ ਪੱਖੋਂ। ਮਤਲਬ ਮੈਨੂੰ ਇਹ ਹੈ ਕਿ ਚਲੋ ਮੈਂ ਸਿਰਫ ਬੇਬੀ ਦਾ ਹੀ ਖਿਆਲ ਰੱਖਦੀ, ਇੱਕ ਆਪਣਾ, ਆਪਣੇ ਬੇਬੀ ਦਾ, ਬਾਕੀ ਸਾਰਾ ਕੰਮ ਕੁੰਮ ਨੇ ਭਾਬੀ, ਮੰਮੀ ਹੋਣੀ, ਸ਼ਿੱਪੀ, ਸਾਰੇ ਰਲ ਰੁਲ ਕੇ ਕਰ ਲੈਂਦੇ ਨੇ। ਤਾਂ ਇਸ ਕਰਕੇ ਆਪਣਾ ਮਹੀਨਾ ਬੜਾ ਈਜ਼ੀ ਨਿਕਲ ਗਿਆ। ਤੇ ਬਾਕੀ ਹੁਣ ਅਸੀਂ ਲੋਹੜੀ, ਮੈਂ ਦੇਖ ਰਹੀ ਸੀ ਟੈਂਪਰੇਚਰ ਦੇਖ ਰਹੀ ਸੀ ਲੋਹੜੀ ਵਾਲੇ ਦਿਨ ਦਾ, ਉਸ ਦਿਨ ਵੀ ਬਹੁਤ ਜ਼ਿਆਦਾ ਠੰਡ ਆ। ਚਲੋ ਕੋਈ ਨਹੀਂ, ਮਹਾਰਾਜ ਉਹ ਵੀ ਟਾਈਮ ਲੰਘਾਊਗਾ ਵਧੀਆ ਵਧੀਆ ਸੋਹਣਾ ਸੋਹਣਾ। ਤੇ ਮੈਂ ਬਾਹਰ ਆਈ ਆ, ਆ ਮਗਰੇ ਬਾਹਰ ਆ ਗਿਆ। ਇਹਨੂੰ ਠੰਡ ਨਹੀਂ ਲੱਗਦੀ ਮੁੰਡੇ ਨੂੰ ਜਮਾਂ ਵੀ। ਤੈਨੂੰ ਕਿਉਂ ਨਹੀਂ ਠੰਡ ਲੱਗਦੀ?
ਕਿਉਂਕਿ ਮੈਂ ਟੋਪੀ ਇੱਕ ਆਹ ਪਾਈ ਹੋਈ ਹੈ, ਇਸ ਦੇ ਅੰਦਰ ਇੱਕ ਆਹ ਪਾਈ ਹੋਈ ਹੈ, ਇਸ ਦੇ ਅੰਦਰ ਇੱਕ ਆਹ ਬਨੈਣ ਪਾਈ ਹੋਈ ਹੈ।
ਅੰਦਰ ਬਨੈਣ ਪਈ। ਕਿੰਨੇ ਕੱਪੜੇ ਪਾਏ? ਚਾਰ?
ਹਾਂਜੀ, ਆ ਚਾਰ ਹੋ ਗਏ, ਇੱਥੇ ਦੇ ਆ ਤਿੰਨ ਹੋ ਗਏ।
ਹਾਂ, ਤਿੰਨ ਹੋ ਗਏ। ਸਿਰ ਨਹਾਤਾ ਅੱਜ?
ਹਾਂਜੀ।
ਤੇ ਸਿਰ ਨਹਾਤਾ ਸੀ, ਅੰਦਰ ਬਹਿਣਾ, ਠੰਡ ਬਾਹਰ ਹਵਾ ਪਤਾ ਕਿੰਨੀ ਆ। ਜੇ ਠੰਡ ਲੱਗ ਗਈ ਤੇ ਵੇਖੀ ਫਿਰ ਲੋਹੜੀ ਨਹੀਂ ਸੈਲੀਬ੍ਰੇਟ ਹੋਣੀ ਤੇਰੀ।
ਮੇਰੀ ਟੋਪੀ ਆ ਗਈ ਹੈ ਮੈਨੂੰ।
ਟੋਪੀ ਹੈਗੀ ਆ ਤੈਨੂੰ? ਵਾਲ ਗਿੱਲੇ ਆ, ਜਿੰਨੇ ਚਿਰ ਤੱਕ ਵਾਲ ਨਹੀਂ ਨਾ ਸੁੱਕਣਗੇ।
ਸਿਰ ਸੁੱਕਿਆ ਨਹੀਂ ਇਹਦਾ।
ਠੰਡੀ ਹਵਾ ਚੱਲ ਰਹੀ ਨਾ ਬਾਹਰ। ਮੇਰੀ ਨੁੰਨੀ ਦੇ ਕੱਪੜੇ ਵਾਸ਼ ਹੋ ਗਏ ਆ, ਛੋਟੇ ਛੋਟੇ ਕੱਪੜੇ ਬੜੇ ਪਿਆਰੇ ਲੱਗਦੇ ਆ।
घोड़ा था घमंडी, पहुंचा सब्जी मंडी, सब्जी मंडी बर्फ पड़ी तो लग गई इसको ठंडी। अब्बट अब्बट अब्बट।
ਇਹ ਲੱਗੀ ਰੋਣ।
ਬੇਟਾ, ਰੋਣਾ ਨਹੀਂ, ਆਪਣੀ ਬੇਇੱਜ਼ਤੀ ਹੋ ਜਾਣੀ। ਦੇਖ ਲੈ, ਜੇ ਇਬਾਦਤ ਤੂੰ ਰੋ ਪਈ ਨਾ, ਆਪਣੀ ਬੇਇੱਜ਼ਤੀ ਹੋ ਜਾਣੀ ਹੈ। ਇਹ ਸਾਰੇ ਕਹਿਣਗੇ, ਦੇਖ ਲੈ, ਇਹ ਪਾਪਾ ਦੀ ਇਹਦੀ ਪਰੀ ਦੋਨੋਂ ਰੋਈ ਜਾਂਦੇ ਨੇ।
ਹਾਂ।
ਤੇ ਤੂੰ ਕੱਲੀ ਨਹੀਂ ਰੋਏਂਗੀ, ਇਹ ਮੈਂ ਵੀ ਵਿੱਚ, ਮੇਰਾ ਵੀ ਅਕਾਊਂਟ ਹੋਏਗਾ ਨਾ।
ਹੂੰ।
ਰੋਣਾ ਨਹੀਂ ਆਪਾਂ ਅੱਜ, ਆਪਾਂ ਅੱਜ ਪੱਕੇ ਹੋ ਕੇ ਦਿਖਾਣਾ ਹੈ, ਠੀਕ ਹੈ?
ਚਾਚੂ।
ਹਾਂ।
ਆ ਤਾਂ ਲਾ ਦਿੰਦੇ।
ਇਹ ਤਾਂ ਬੇਟਾ ਪਰਮਾਨੈਂਟ ਗਮਛਾ ਮੇਰੇ ਮੋਢੇ ਵਾਲਾ।
ਇਹ ਪਰਮਾਨੈਂਟ ਆ।
ਇਹ ਇਹਦਾ ਬਰਪਿੰਗ ਕਲੋਥ ਹੈ। ਜਦੋਂ ਇਹ ਡਕਾਰ ਲਊਗੀ ਤਾਂ ਜੇ ਮਾੜਾ ਮੋਟਾ ਇਹਨੇ ਦੁੱਧ ਸਪਿਟ ਕੀਤਾ ਤਾਂ ਉੱਤੇ ਆ ਜਾਊਗਾ ਨਾ। ਕਿੰਨੀ ਸ਼ਾਂਤ ਹੈ ਨਾ ਮੇਰੀ ਕੁੜੀ।
ਭੋਲੀ ਭੋਲੀ।
ਤੂੰ ਵੀ ਸ਼ਾਂਤ ਹੈ।
ਮੈਂ ਵੀ ਸ਼ਾਂਤ ਬੰਦਾ ਨਾ।
ਤੂੰ ਸਭ ਤੋਂ ਜ਼ਿਆਦਾ ਬੋਲਦੀ ਆ। ਅਗਮ ਸ਼ਾਂਤ ਆ, ਪਰਮ ਬਹੁਤ ਤੇਜ਼ ਆ।
ਅਗਮ ਜਿੰਨਾ ਸਾਊ ਕੋਈ ਹੈ ਹੀ ਨਹੀਂ ਯਾਰ।
ਨਾ, ਕੋਈ ਨਹੀਂ।
ਨਾ ਅਗਮ ਜਿੰਨਾ ਕੋਈ ਸਾਊ ਏ, ਨਾ ਇਬਾਦਤ ਜਿੰਨੀ ਕੋਈ ਸਾਊ ਏ। ਬਸ ਕੱਲੀ ਦਾਦੀ ਜੀ ਸ਼ਰਾਰਤੀ ਨੇ, ਬਾਕੀ ਸਾਰੇ ਠੀਕ ਨੇ।
ਕਿਵੇਂ ਦੇਖ ਰਹੀ ਹੈ ਨਾ ਤੁਹਾਨੂੰ।
ਫਿਰ ਦੇਖਣਾ ਨਹੀਂ ਹੈ, ਆਪਣੇ ਪਾਪਾ ਨੂੰ ਦੇਖੇਗੀ, ਹੋਰ ਕਿਹਨੂੰ ਦੇਖੇਗੀ? ਓਏ ਓਏ ਮੇਰੇ ਪਾਪਾ ਜੀ, ਮੇਰੇ ਓ ਮੇਰੇ ਪਾਪਾ ਜੀ, you are the great, sorry.
ਗੱਲਾਂ ਸੁਣ ਰਹੀ ਆ। ਹਾਏ।
ਮੇਰੇ ਪਾਪਾ is the great, my baby is the great.
ਤੁਸੀਂ ਖਾ ਲਏ ਦੋਨਾਂ ਨੇ ਫਰੂਟ?
ਹਾਂਜੀ।
ਬੜੀ ਸਪੀਡ ਤੇ।
ਸਪੀਡ ਖਿੱਚੀ ਹੈ।
ਮਿੱਠੇ ਸੀ।
ਹੈ, ਐਪਲ ਠੀਕ ਸੀ, ਹੈਨਾ?
ਹੂੰ।
ਬਸ ਆ ਹੁਣ ਇਹੋ ਹੀ ਆ ਕੇ ਗਾਣੇ ਗਾਉਂਦੇ ਨੇ ਸਿੱਪੀ ਨਾਲ ਹੁਣ। ਹੂੰ ਹੂੰ ਇਹੋ ਕਰਦੇ ਰਾਤ ਨੂੰ ਨੀਂਦ ਦੇ ਲਾਰੇ ਆਉਂਦੇ ਨੇ, ਨੀਂਦ ਚ ਚਲ ਜਾਂਦੀ ਮੈਂ ਕਈ ਵਾਰੀ।
ਰਾਤੀ ਤਾਂ ਵਿਚਾਰੀ ਨੇ ਬਹੁਤ ਜਗਾਇਆ ਕਿਰਨ ਨੂੰ, ਹਨਾ? ਕਿਰਨ ਨੂੰ ਚੜ ਗਿਆ ਬੁਖਾਰ। ਇਹ ਤੁਹਾਨੂੰ ਬੁਖਾਰ ਜਾਗਣ ਕਰਕੇ ਚੜਿਆ?
ਮੈਂ ਥਕਾਵਟ ਜੇ ਰਾਤ ਨੂੰ ਹੁੰਦੀ ਆ ਨਾ, ਕਈ ਵਾਰੀ ਨੀਂਦ ਨਹੀਂ ਪੂਰੀ ਹੁੰਦੀ ਨਾ। ਕਿੰਨੇ ਹੁਣ ਆਪਣੇ ਇੱਕ ਮਹੀਨੇ ਤੋਂ ਪ੍ਰੋਸੈਸ ਇਦਾਂ ਹੀ ਚੱਲਣ ਡਿਆ।
ਕੰਟੀਨਿਊਟੀ ਵਿੱਚ।
ਹਾਂ।
ਇੱਧਰ ਮੇਰੇ ਮੰਮੀ ਸਿਰ ਧੋ ਕੇ ਬੈਠੇ ਨੇ ਹੀਟਰ ਦੇ ਮੂਹਰੇ। ਮਾਤਾ ਜੀ, ਤਿਆਰੀਆਂ ਨੇ ਫਿਰ ਲੋਹੜੀ ਦੀਆਂ?
ਆਹੋ।
ਲੋ ਦਾਦੀ ਨੂੰ ਚਾਕੂ ਫੜਾ। ਦਾਦੀ ਨੇ ਦੇਖੀ ਹੁਣ ਮਿੰਟੋ ਮਿੰਟ ਸੰਤਰੇ ਛਿੱਲ ਦੇਣੇ ਤੇ ਫਿਰ ਆਪਾਂ ਪੀਵਾਂਗੇ ਜੂਸ। ਸਾਰੇ ਵਾਲ ਖੋਲ ਕੇ ਬੈਠੇ ਨੇ। ਮੰਮੀ, ਮੇਰੇ ਵਾਲਾਂ ਨੂੰ ਤੇਲ ਹੀ ਲਾ ਦਿਓ ਯਾਰ, ਤੁਸੀਂ ਕਿਵੇਂ ਦੇ ਹੋ?
ਲਿਆ ਤਾਂ।
ਹੈਂ?
ਲਿਆ ਲਾਵਾਂ।
ਪਹਿਲਾਂ ਤੁਹਾਨੂੰ ਜੂਸ ਪਿਲਾ ਕੇ ਤੁਹਾਨੂੰ ਐਨਰਜੀ ਦੇ ਦੇਣਾ, ਤਾਕਤ ਲਿਆ ਦੇਣਾ ਤੁਹਾਡੇ 'ਚ।
ਅੱਛਾ।
ਫਿਰ ਤੈਨੂੰ ਸਿਰ ਨੂੰ ਤੇਲ ਲਵਾਉਂਗਾ।
ਜਿਹੜੀ ਗਾਜਰਾਂ ਖੁੱਲੀਆਂ ਪਈਆਂ ਨਾ, ਪੌੜੀਆਂ 'ਚ ਪਈਆਂ ਨੇ।
ਚਲੋ ਚਲੋ ਜੀ ਚਲੋ, ਗਾਜਰਾਂ ਦਾ ਜੂਸ ਸੰਤਰਿਆਂ ਦੇ ਨਾਲ ਇਬਾਦਤ ਵੀ ਪੀਏਗੀ। ਜਿੱਦਾਂ ਜਿੱਦਾਂ ਲੋਹੜੀ ਦੇ ਦਿਨ ਨੇੜੇ ਆਈ ਜਾਂਦੇ ਨੇ, ਮੇਰੇ ਸਿਰ ਮੇਰੀ ਕੋਈ ਪਲੈਨਿੰਗ ਨਹੀਂ, ਮੇਰੀ ਕੋਈ ਸ਼ਾਪਿੰਗ ਨਹੀਂ ਹੋਈ। ਸਾਰਿਆਂ ਨੂੰ ਇਬਾਦਤ ਨੇ ਕਰਾਤੀ ਹੈ ਤੇ ਮੈਨੂੰ ਸਿਰਫ ਕੁੜਤੇ ਪਜਾਮੇ ਹੀ ਮਿਲੇ ਨੇ। ਤੇ ਕੁੜਤੇ, ਨਾ ਕੋਈ ਜੈਕਟ, ਨਾ ਕੋਈ ਟੀ-ਸ਼ਰਟ। ਵੈਸੇ ਤਾਂ ਮੇਰੇ ਕੋਲ ਓਪਰਾਂ ਵੀ ਨੇ ਯਾਰ, ਜਿਹੜੀਆਂ ਮੈਂ ਕਾਰਡੀਗਨਸ ਲਿੱਤੀਆਂ ਸੀ ਹਨਾ, ਉਹ ਵੀ ਅੱਛੀਆਂ ਲੱਗਣਗੀਆਂ ਨਾ ਪਾਈਆਂ ਹੋਈਆਂ। ਮਤਲਬ ਸਿਰਾ ਹੀ ਲੱਗਾਂਗਾ ਮੈਂ, ਸਿਰਾ।
ਅਗਮ ਦੇ ਵਾਲ ਖਿੱਲਰ ਗਏ। ਤੁਸੀਂ ਕੀ ਕਰ ਰਹੇ ਹੋ?
ਹਾਏ!
ਹਾਏ ਚੁੱਪੀ।
ਉਹ bhabi ਡਰ ਗਈ, bhabi ਡਰ ਗਈ, bhabi ਡਰ ਗਈ, bhabi ਡਰ ਗਈ।
ਕਿਵੇਂ ਕੀ ਕਰਦੇ ਹੋ ਤੁਸੀਂ ਯਾਰ?
bhabi ਕਰਦੀ ਐਵੇਂ ਚਲ।
ਮੈਂ ਡਰ ਜਾਂਦੀ ਆ।
ਓਏ, ਕੋਈ ਡਰਨ ਵਾਲੀ ਚੀਜ਼ ਹੈ?
ਮੈਨੂੰ ਕੋਈ ਨਹੀਂ ਡਰਾਵਾ ਹੈਗਾ।
ਅਗਮ, ਤੇਰੇ ਵਾਲ ਕਿੰਨੇ ਖਿਲਾਰਤੇ ਆ? ਚਾਚੂ ਨੇ?
ਜੋ ਵੀ।
ਮੈਂ ਨਹੀਂ ਖਿਲਾ ਰਿਹਾ, ਇਹ ਬਾਕਸਿੰਗ ਖੇਡ ਰਿਹਾ ਸੀ, ਬਾਕਸਿੰਗ ਖੇਡ ਰਿਹਾ, ਕਿਹੜਾ ਖੇਡਦਾ ਜਾਂਦਾ।
ਨਹੀਂ, ਚਾਚੂ ਨੇ ਐ ਕੀਤਾ ਹੈਗਾ, ਮੈਂ ਬਾਕਸਿੰਗ ਕਰਦਾ ਸੀਗਾ ਚਾਚੂ ਨਾਲ।
ਤੁਹਾਡਾ ਆਪ ਨਹੀਂ ਇਹਨੇ ਕਿੰਨਾ ਬੜੇ ਲੰਬੇ ਵਾਲ ਇਹਦੇ ਨਾ, ਬਹੁਤ ਸਾਰੀ ਖੁਰਾਕ ਹੀ ਵਾਲਾਂ ਤੇ ਲੱਗਦੀ ਏ। ਜਿਹੜੇ ਜੋ ਵੀ ਨੂਡਲ ਬਰਗਰ ਖਾਂਦਾ ਵਾ, ਸਾਰੇ ਉੱਥੇ ਲੱਗਦੇ ਨੇ ਇਹਦੇ। ਪਿੱਛੋਂ ਵਾਲ ਨਿਕਲੇ ਹੀ ਉਹ ਆ ਵੇ ਤੇਰੇ ਆ ਜੁੰਡੀ ਜੀ ਨਿਕਲੀ ਪਿੱਛੋਂ ਤੇਰੀ। ਹੈ ਚਿੱਪੀ, ਜਿੰਨੀ ਖੁਰਾਕ ਖਾਂਦਾ ਵਾ ਨਾ ਇਹ ਬਰਗਰ ਬੁਰਗਰ, ਉਹ ਸਾਰੀ ਵਾਲਾਂ ਤੇ ਲੱਗਦੀ ਆ।
ਹੈਂ? ਹਾਂ ਹਾਂ ਹਾਂ, ਉੱਥੇ ਲੱਗਣੀ ਹੈ, ਨੂਡਲਾਂ ਵਰਗੇ ਬਰਗਰ ਵਾਲ ਨੇ ਇਹਦੇ।
ਰੋਟੀ ਰਾਟੀ ਤਾਂ ਖਾਂਦਾ ਨਹੀਂ ਹੈ। ਚਲ ਜੂਸ ਬਣਾਉ, ਬੜੀ ਭੁੱਖ ਲੱਗੀ ਹੈ।
ਭੁੱਖ ਲੱਗੀ ਬਹੁਤ ਜ਼ਿਆਦੀ।
ਜੂਸ ਪੀਨੇ ਆਪਾਂ ਹੁਣ। ਸਾਰਿਆਂ ਨੇ ਕਹਿਣਾ ਠੰਡ ਇੰਨੀ, ਜੂਸ ਪੀਂਦੇ ਆ ਤੇ।
ਔਰ ਜੂਸ ਗਰਮ ਗਰਮ ਹੁੰਦਾ ਹੈ, ਆਪਾਂ ਕਿਹੜਾ ਬਰਫ ਪਾ ਰਹੇ ਹਾਂ ਇਹਦੇ 'ਚ? ਆ ਜਾ, ਆ ਜਾ, ਆ ਜਾ, ਆ ਜਾ।
ਨਹੀਂ, ਇਹ ਠੰਡਾ ਨਹੀਂ ਹੁੰਦਾ ਹੈਗਾ।
ਹੋਵੇ ਤੂੰ ਬਾਕਸਿੰਗ ਕਰਨੀ ਆ, ਅੱਖਾਂ ਗਾੜੀ ਤੇ ਤੇਰੀ ਟੋਪੀ ਆ ਜਾਂਦੀ, ਤੈਨੂੰ ਦੇਖਦੇ ਨਹੀਂ ਹੋਣੇ ਚਾਚੂ।
ਹੱਥ ਥੋੜੀ ਮਾਰੀ ਦੀ ਬਾਕਸਿੰਗ ਵਿੱਚ। ਆ ਗਈ।
ਕਾਕੇ, ਆਪਣੀਆਂ ਹੈਡਲਾਈਟਾਂ ਅੱਗੇ ਕਰਕੇ ਬਚਾ ਕਰ ਲਿਆ ਕਰ।
ਆ ਆ ਆ ਜਾ ਆ।
ਚਲੋ ਬਣਾਓ, bhabi ਦੇ ਸੈਟਅਪ ਲਾਉਣ ਮਿਕਸੀ ਦਾ।
bhabi, ਇਹ ਬੀਟਰੂਟ ਹੋਰ ਕੱਟਣੇ ਸੀ, ਇਹ ਤਾਂ ਇੱਕੋ ਹੀ ਕੱਟਿਆ।
ਇੱਕੋ ਹੀ ਆ, ਬੀਟਰੂਟ ਖਤਮ ਹੋ ਗਏ।
ਕੋਈ ਹੈਗੇ ਸੀਗੇ, ਪਾਪਾ ਨਾ ਐਵੇਂ ਹੀ ਖਾਂਦੇ ਰਹੇ ਨੇ।
ਉਹ ਖਤਮ ਹੋ ਗਿਆ। ਪਾਪਾ ਕਹਿੰਦੇ ਐਵੇਂ ਹੀ ਖਾਂਦੇ ਰਹੇ ਨੇ।
ਨਹੀਂ।
ਨਹੀਂ, ਕੀ ਮਤਲਬ ਕੀ ਹੈ? ਮੇਰੇ ਪਾਪਾ ਐਵੇਂ ਹੀ ਖਾਂਦੇ ਨੇ?
ਮਤਲਬ ਸੈਲਡ ਦੇ ਤੌਰ ਤੇ ਖਾਂਦੇ ਰਹੇ ਨੇ।
ਜੇ ਜਿਵੇਂ ਡੈਡੀ ਥੋੜਾ ਬਹੁਤਾ ਬੀਟਰੂਟ ਖਾ ਲੈਂਦੇ ਨੇ, bhabi ਤੁਹਾਨੂੰ ਪ੍ਰੋਬਲਮ ਹੈ ਉਹਦੇ ਨਾਲ?
ਨਹੀਂ ਨਹੀਂ, ਪਾਪਾ।
bhabi ਨੇ ਕਿਹਾ ਹੈ, ਪਾਪਾ ਐਵੇਂ ਹੀ ਖਾਂਦੇ ਰਹਿੰਦੇ ਨੇ ਕਹਿੰਦੀ।
ਐਵੇਂ ਦਾ ਮਤਲਬ ਹੀ ਉਹ।
ਨਹੀਂ, ਗੱਲ ਤਾਂ ਜੀ ਕਹਿਣ ਦਾ ਮਤਲਬ ਕੁਝ ਹੋਰ ਸੀ ਵੈਸੇ, ਹੁਣ ਤੁਸੀਂ ਬਦਲ ਗਏ ਹੋ।
ਚੰਗਾ।
ਲਾਲ ਕਰ, ਵਾਸ਼ਰੂਮ ਲਾਲ ਕਰ ਲਿਆ।
ਕਹਿੰਦੇ ਬੀਟਰੂਟ ਖਾ ਖਾ ਕੇ ਚੁੱਚੂ ਲਾਲ ਆਉਣ ਲੱਗ ਗਏ ਪਾਪਾ ਨੂੰ।
ਹੋਰ ਕੀ।
ਬੀਟਰੂਟ ਬਾਰੇ ਵਧੀਆ ਚੀਜ਼ ਹੁੰਦੀ ਹੈ।
ਇਹ ਹੋ ਕਿਉਂ ਨਹੀਂ ਰਿਹਾ, ਕੀ ਹੋ ਗਿਆ?
ਪਰ ਨਾ ਜੋ ਤੁਹਾਨੂੰ ਕਰਨਾ ਨਹੀਂ ਆ ਰਿਹਾ। ਭਾਰਤ ਮਾਤਾ ਕੀ ਜੈ।
ਇਹ ਕੀ ਕਰ ਰਹੀ ਸੀ ਤੇ?
ਭਾਰਤ ਮਾਤਾ ਕੀ ਜੈ, ਪਕੜੋ। ਮੈਂ ਨਾ fight ਕਰ ਰਿਹਾ ਸੀ ਨਾ ਇਹ, ਮੈਂ ਇੰਡੀਅਨ ਆ ਤੇ ਆ ਸਾਊਥ ਅਫਰੀਕਨ ਹੈ ਨਾ
ਹਾਏ।
ਹਾਂਜੀ।
ਇਹ ਸਾਊਥ ਅਫਰੀਕਾ ਦਾ, ਸੋ ਮੈਂ ਭਾਰਤ ਮਾਤਾ ਦੀ ਜੈ ਕਰਾਂਗਾ।
ਮੈਂ ਆਈ ਸੀ ਉਹ ਨਹੀਂ, ਮੈਂ ਸੂਟ ਦੇਈ ਸੀ ਨਾ ਤੁਹਾਨੂੰ।
ਬਹੁਤ ਟੇਸਟੀ ਬਣਿਆ। Thank you ਮੇਰਾ ਪਤੀ ਪਰਮੇਸ਼ਵਰ। ਬਾਅਦ 'ਚ ਕਰ ਲਿਓ।
ਬਾਅਦ ਮੈਚ ਲਾਵਾਂਗੇ ਆਪਾਂ।
ਚਲ ਪੀ ਲਓ ਜੂਸ ਪਹਿਲਾਂ ਛਿੱਪੀ।
ਚੱਲ ਬਸ ਜੂਸ ਪੀ ਲੈਂਦੇ। ਆਏ ਮੇਰੀ ਸੋਹਣੀ ਜੀ ਧੀ, ਆਏ ਮਸਾਲਾ ਮਾਰਦੀ ਏ ਮਸਾਲੋ।
ਮੈਨੂੰ ਬੜੇ ਜਣੇ ਪੁੱਛਦੇ ਨੇ ਵੀ ਜਿਹੜੀ ਤੁਹਾਡੀ ਪਰਮ ਦੀ ਵਾਈਟਲ ਦੀ ਪ੍ਰੋਬਲਮ ਸੀ, ਉਹ ਠੀਕ ਹੋਈ ਹੈ ਕਿ ਨਹੀਂ ਹੋਈ? ਤੇ ਜਿਹੜੇ ਤਾਂ ਮੈਨੂੰ ਪੁਰਾਣੇ ਫੋਲੋ ਕਰਦੇ ਨੇ, ਜਿਹੜੇ ਤਾਂ ਪੁਰਾਣੇ ਦੇਖਦੇ ਨੇ ਸਾਡੇ VLOGS ਨੂੰ, ਉਹਨਾਂ ਨੂੰ ਪਤਾ ਹੋਏਗਾ ਕਿ ਆਹ ਹੈ ਸਾਡੀ ਪਰਮ, ਹੈਨਾ? ਔਰ ਜਿਸ ਟਾਈਮ ਜਿਨ੍ਹਾਂ ਨੇ ਪਰਮ ਨੂੰ ਪਹਿਲਾਂ ਦੇਖਿਆ ਹੋਇਆ, ਆਏ ਕਿਵੇਂ ਅੱਖਾਂ ਕੱਢ ਕੇ ਦੇਖ ਰਹੀ ਹੈ, ਦੇਖ।
ਮੈਂ ਕਿਹਾ ਇਹ ਗੁੱਸੇ 'ਚ ਵੇਖ ਰਹੀ ਹੈ, ਕੀ ਕਰ ਰਹੀ ਹੈ, ਅੱਖ ਨਹੀਂ ਝਪਕ ਰਹੀ। ਉਹ ਸੌਰੀ, ਸੌਰੀ, ਨਹੀਂ ਨਹੀਂ, ਬਸ।
ਔਰ ਸੌਰੀ। ਤੇ ਇਹਦੀ ਆਹ ਦੇਖ ਸਕਦੇ ਹੋ, ਸਿਰਫ ਨੈਕ ਤੇ ਰਹਿ ਗਈ, ਉਹ ਵੀ ਬਹੁਤ ਥੋੜੀ, ਨਹੀਂ ਤਾਂ ਇਹਦਾ ਪੂਰਾ ਫੇਸ ਭਰਿਆ ਹੋਇਆ ਸੀ। Thanks to Ashok ਜੀ, ਜਿਹੜੇ ਅੰਮ੍ਰਿਤਸਰ ਦੇ ਵਿੱਚ ਹੈਗੇ ਨੇ, ਟੇਲਰ ਨੇ ਬੇਸਿਕਲੀ। ਉਹਨਾਂ ਦਾ ਮੈਂ ਨੰਬਰ ਨਹੀਂ ਪਾਉਣ ਲੱਗਾ ਹੁਣ, ਕਿਉਂਕਿ ਉਹਨਾਂ ਨੇ ਇੱਕ ਮੈਂ ਰੀਲ ਪਾ ਦਿੱਤੀ ਸੀ ਉਹਨਾਂ ਦੀ ਤੇ ਉਹਨਾਂ ਨੂੰ ਤਕਰੀਬਨ ਤਕਰੀਬਨ ਰੀਲ ਇੰਨੀ ਵਾਇਰਲ ਹੋ ਗਈ, ਮਤਲਬ ਮੋਰ ਦੈਨ 1 ਕਰੋੜ ਦੇ ਵਿਊਜ਼ ਗਏ ਸੀ ਉਹਨੂੰ, ਤੇ ਉਹ ਫਿਰ ਉਹਨਾਂ ਨੇ ਆਪਣਾ ਉਹਨਾਂ ਦਾ ਫੋਨ ਹੀ ਉਹਨਾਂ ਨੂੰ ਬੰਦ ਕਰਨਾ ਪੈ ਗਿਆ।
ਕਿਉਂਕਿ ਜਿਹੜੇ ਉਹ ਵਾਲੇ ਅੰਕਲ ਨੇ ਨਾ, ਉਹ ਦਵਾਈ ਬਿਲਕੁਲ ਥੋੜੀ ਜਿਹੀ ਤਿਆਰ ਕਰਦੇ ਨੇ। ਜਿਵੇਂ ਮੰਨ ਲਓ ਕੋਈ 10 ਕੁ ਪੇਸ਼ੈਂਟ ਹੁਣ ਜਿਵੇਂ ਕੋਈ ਮੰਨ ਲਓ ਹਨਾ, ਜਿਨ੍ਹਾਂ ਨੂੰ ਪ੍ਰੋਬਲਮ ਆਏ ਵਾਲੀ, ਉਹਨਾਂ 10 ਕੁ ਬੰਦੇ ਹੋਣਗੇ, ਉਹਨਾਂ ਵਾਸਤੇ ਉਨੀ ਕੁ ਦਵਾਈ ਤਿਆਰ ਕਰਦੇ ਨੇ। ਕਿਉਂਕਿ ਕਹਿੰਦੇ ਜਿਹੜੀ ਇਹ ਦਵਾਈ ਆ, ਉਹਦਾ ਜਿਹੜਾ ਪ੍ਰੋਸੈਸ ਆ ਬੜਾ ਇੱਕ ਅਲੱਗ, ਹਾਂ, ਟਾਈਮ ਲੱਗਦਾ।
ਡਿਫਿਕਲਟ ਹੈ, ਲੌਂਗ ਪ੍ਰੋਸੈਸ ਹੈ, ਟਾਈਮ ਲੱਗਦਾ ਹੈ।
ਇਸ ਕਰਕੇ ਕਹਿੰਦੇ ਮੈਂ ਜ਼ਿਆਦਾ ਨਹੀਂ ਦੇ ਸਕਦਾ ਮੈਡੀਸਨ। ਇਸ ਕਰਕੇ ਬਹੁਤ ਲੋਕ ਜਿਹੜੇ ਵਿਚਾਰੇ ਪਰੇਸ਼ਾਨ, ਉਹਨਾਂ ਨੇ ਉਹਨਾਂ ਨੂੰ ਕਾਲ ਕੀਤੀ ਤੇ ਉਹਨਾਂ ਨੇ ਫੋਨ ਚੱਕਣਾ ਵੀ ਬਾਅਦ ਚ ਬੰਦ ਕਰਤਾ, ਕਿਉਂਕਿ ਪਰੇਸ਼ਾਨ ਹੋ ਗਏ, ਕਿਉਂਕਿ ਬੇਸਿਕਲੀ ਉਹਨਾਂ ਦਾ ਜਿਹੜਾ ਕੰਮ ਆ ਉਹ ਟੇਲਰ ਦਾ ਵਾ, ਹਨਾ, ਉੱਥੇ ਟੇਲਰ ਨੇ ਉਹ ਬੇਸਿਕਲੀ, ਤੇ ਤਾਂ ਕਰਕੇ ਉਹਨਾਂ ਨੇ ਆਪਣਾ ਫੋਨ ਬੰਦ ਕਰ ਦਿੱਤਾ। ਤੇ ਤਾਂ ਕਰਕੇ ਫਿਰ ਅਸੀਂ ਵੀ ਉਹਨਾਂ ਦਾ ਨੰਬਰ ਹੁਣ ਨਹੀਂ ਦੇ ਸਕਦੇ। ਤੇ
ਪਰਸਨਲੀ ਕੋਈ ਮੈਸੇਜ ਕਰੇਗਾ, ਚਲੋ ਮੈਂ ਉੱਤੇ ਸ਼ੇਅਰ ਕਰ ਦਾਂਗਾ, ਪਰ ਓਪਨਲੀ ਨਹੀਂ ਮੈਂ ਦੇ ਸਕਦਾ।
ਹਾਂ, ਬਾਕੀ ਉਹ ਵੀ ਫੋਨ ਪਤਾ ਨਹੀਂ ਚੱਕਣ ਨਾ ਚੱਕਣ, ਹਨਾ, ਇਹ ਵੀ ਗੱਲ ਆ।
ਰੀਜ਼ਨ ਕੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਸੌਰੀ, ਵੀ ਜੇ ਕੋਈ ਪਰਸਨਲੀ ਇੰਸਟਾ ਤੇ ਮੈਸੇਜ ਕਰ ਲਓ, ਮੈਂ ਉੱਥੇ ਨੰਬਰ ਸ਼ੇਅਰ ਕਰ ਦਾਂਗਾ। ਓਪਨਲੀ ਪਾਉਣ ਨਾਲ ਨਾ ਜ਼ਿਆਦਾ ਵਾਇਰਲ ਹੋ ਜਾਂਦਾ, ਫਿਰ ਅਗਲੇ ਪਰੇਸ਼ਾਨ ਹੁੰਦੇ ਨੇ, ਹਨਾ? ਅਨਨੈਸੈਸਰੀ ਕਾਲਸ ਵੀ ਜਾਂਦੀਆਂ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਅਸੀਂ ਜਿਹੜੀ ਦਵਾਈ ਹੈ ਆਪਣੇ ਸਿਰਫ ਜਿਹੜਾ ਕੋਈ ਉਹਨਾਂ ਦੀ ਦੁਕਾਨ ਤੇ ਜਾਏਗਾ, ਸਿਰਫ ਉਹਨਾਂ ਨੂੰ ਦਿਆਂਗੇ। ਅਸੀਂ ਕਿਤੇ ਕੋਰੀਅਰ ਨਹੀਂ ਕਰਦੇ, ਕੋਈ ਸੈਂਡ ਨਹੀਂ ਕਰਦੇ, ਕੁਝ ਨਹੀਂ ਕਰਦੇ। ਦੁਕਾਨ ਤੇ ਆਓ, ਉਹਨਾਂ ਨੂੰ ਮਿਲੇਗੀ। ਹੁਣ ਜਿਹੜੇ ਮੇਰੇ ਵੀਰ ਭਰਾ, ਜਿਹੜੀ ਭੈਣਾਂ ਜਾਂ ਕੁਝ ਐਸੇ ਸਬਸਕ੍ਰਾਈਬਰ ਵੀਰ ਨੇ ਜਿਹੜੇ ਉਹ ਆਊਟ ਆਫ ਕੰਟਰੀ ਰਹਿੰਦੇ ਨੇ, ਤੇ ਉਹਨਾਂ ਵਾਸਤੇ ਥੋੜੀ ਦਿੱਕਤ ਹੈ, ਤੁਹਾਨੂੰ ਆਉਣਾ ਪਏਗਾ, ਉਹ ਹੈਗਾ ਚੱਕਰ। ਬਾਕੀ ਇਹ ਥੋੜੀ ਹੈ ਪ੍ਰੋਬਲਮ, ਹੁਣ ਮੈਂ ਮੰਨ ਸਕਦਾ। ਲੇਕਿਨ ਮੇਰੀ ਸੋਹਣੀ ਜਿਹੀ ਧੀ ਹੋਰ ਸੋਹਣੀ ਹੋ ਗਈ ਹੈ। ਆਏ ਆਏ ਆਏ, ਬਲਸ਼ ਕਰਦੀ।
ਤੇ ਬਾਕੀ ਜਿਹੜੀ ਉਹ ਦਵਾਈ ਹੈ ਨਾ, ਚਲੋ ਬੇਸਿਕਲੀ ਤੇ ਵੈਸੇ ਇਹ ਬਹਾਨਾ ਹੀ ਹੈ ਦਵਾਈ ਦਾ, ਕਿ ਉਹ ਅੰਕਲ ਖੁਦ ਕਹਿੰਦੇ ਨੇ ਕਿ ਤੁਸੀਂ ਮਹੀਨੇ ਦੇ ਵਿੱਚ ਹਰਿਮੰਦਰ ਸਾਹਿਬ ਆਉਣਾ, ਬੇਰੀ ਸਾਹਿਬ ਤੋਂ ਇਸ਼ਨਾਨ ਕਰਨਾ ਵਾ, ਇਸ਼ਨਾਨ ਕਰਕੇ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ, ਤਾਂ ਮੈਂ ਫਿਰ ਤੁਹਾਨੂੰ ਦਵਾਈ ਦੇਣੀ ਹੈ। ਉੱਦਾਂ ਦਵਾਈ ਨਹੀਂ ਦਿੰਦੇ ਹੈਗੇ।
ਐਵੇਂ ਨਹੀਂ ਦਿੰਦੇ ਉਹ।
ਸੋ ਇਸ ਕਰਕੇ ਆਪਾਂ ਇਹੋ ਹੀ ਕਵਾਂਗੇ ਗੁਰੂ ਰਾਮਦਾਸ ਜੀ ਦੀ ਕਿਰਪਾ ਹੀ ਹੈ, ਹਨਾ, ਜਿਹੜੇ ਜਿੱਥੇ ਇੰਨੇ ਰੋਗੀ ਰੋਗ ਦੂਰ ਹੁੰਦੇ ਨੇ ਉਸ ਗੁਰੂ ਘਰ ਤੋਂ, ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਤਾਂ ਉਹ ਕਹਿੰਦੇ ਨੇ ਮੈਂ ਤਾਂ ਇੱਕ ਬਸ ਬਹਾਨਾ ਹੀ ਐ ਐਵੇਂ ਇੱਕ ਦਵਾਈ ਦੇਣ ਦਾ, ਬੇਸਿਕਲੀ ਉਹ ਗੁਰੂ ਰਾਮਦਾਸ ਜੀ ਨੇ ਠੀਕ ਕੀਤਾ।
ਚਲੋ ਠੀਕ ਹੋ ਗਈ। ਹੁਣ ਪਰਮ ਜੂਸ ਪੀ ਲਿਆ ਇਹਨੇ, ਹੁਣ ਹੋਰ ਲਾਲ ਹੋ ਜਾਏਗੀ ਇਹ।
ਫਿਰ ਇਹਨੇ ਲਾਲ ਹੋ ਜਾਣਾ, ਫਿਰ ਟਮਾਟਰ ਬਣ ਜਾਣਾ। ਸਹੀ ਗੱਲ ਕਿਰਨ ਨੂੰ ਉਠਾਓ ਯਾਰ, ਰਾਤ ਨੂੰ ਫਿਰ ਔਖੇ ਹੋਵਾਂਗੇ ਆਪਾਂ ਨੂੰ। ਉਠਾਓ ਯਾਰ, ਉੱਠ ਜਾ।
ਹਾਏ, ਫਿਰ ਪਰੇਸ਼ਾਨ ਇਹੀ ਹੁੰਦੀ ਆ।
ਹਾਂ, ਨਹੀਂ ਹੁੰਦੀ ਪਰੇਸ਼ਾਨ, ਇਹਨੂੰ ਮੈਂ ਖੇਡਦਾ ਇਹਦੇ ਨਾਲ ਹੁਣ। ਤੇ ਦੋਸਤੋ, ਲੋਹੜੀ ਦੀ ਸੈਲੀਬ੍ਰੇਸ਼ਨਸ ਆ ਰਹੀਆਂ ਨੇ ਆਪਣੀਆਂ ਜਲਦੀ। ਤੇ ਇੱਕ ਚੀਜ਼ ਹੋਰ ਏ, ਇਹ ਇਬਾਦਤ ਨੂੰ ਜਿਹੜਾ 1.5 ਮਹੀਨੇ ਵਾਲਾ ਟੀਕਾ ਲੱਗਣਾ ਹੁੰਦਾ, ਉਹ ਵੀ ਉਹਨਾਂ ਦਿਨਾਂ 'ਚ ਹੀ ਲੱਗਣਾ ਹੈ। ਤੇ ਅਸੀਂ ਇਹ ਫੈਸਲਾ ਕੀਤਾ ਵੀ ਲੋਹੜੀ ਸੈਲੀਬ੍ਰੇਟ ਕਰਨ ਤੋਂ ਬਾਅਦ ਲਵਾਵਾਂਗੇ, ਕਿਉਂਕਿ ਜੇ ਵਿਚਾਰੀ ਨੂੰ ਪਹਿਲਾਂ ਲਵਾ ਲਿਆ, ਓਬਵੀਅਸਲੀ ਉਹਦੇ ਨਾਲ ਬੁਖਾਰ ਵੀ ਚੜ੍ਹਦਾ ਤੇ ਜਿੱਥੇ ਅਕੜਾਅ ਵੀ ਪੈ ਜਾਂਦਾ, ਜਿਹੜੇ ਇਹਦੇ ਥਾਈਜ਼ ਵਿੱਚ ਲੱਗਣਾ ਨਾ, ਤੇ ਉੱਥੇ ਦਰਦ ਹੋਣਾ, ਅਕੜਾਅ ਪੈਣਾ ਤੇ ਫਿਰ ਇਹਨੇ ਪਰੇਸ਼ਾਨ ਹੋਣਾ, 2 ਦਿਨ ਪੂਰੇ ਪਰੇਸ਼ਾਨ ਹੋਏਗੀ ਇਹ।
ਇਹ ਚੀਜ਼ ਸੋਚ ਕੇ ਤੇ ਮੈਨੂੰ ਹੁਣੇ ਹੀ ਡਰ ਲੱਗਾ।
ਹੁਣ ਹੀ ਡਰ ਲੱਗਣ ਲੱਗ ਗਿਆ ਨਾ, ਵਿਚਾਰੀ ਕਿੰਨੀ ਪਰੇਸ਼ਾਨ ਹੋਏਗੀ ਟੀਕੇ। ਲੇਕਿਨ ਇਹਦੇ ਭਵਿੱਖ ਵਾਸਤੇ ਹੀ ਨੇ ਟੀਕੇ ਵੀ ਇਹ ਬਿਮਾਰੀਆਂ ਤੋਂ ਬਚਿਆ ਰਹਿੰਦਾ ਬੱਚਾ। ਇਸ ਕਰਕੇ ਉਹਨੂੰ ਜਿਹੜੇ ਫਸਟ ਇੰਜੈਕਸ਼ਨ ਲੱਗਣੇ 1.5 ਮਹੀਨੇ ਵਾਲੇ, ਉਹ ਲੱਗਣੇ ਨੇ। ਫਿਰ ਅਸੀਂ ਸੋਚਿਆ ਲੋਹੜੀ ਤੋਂ ਬਾਅਦ ਹੀ ਲਗਾਵਾਂਗੇ, ਨਹੀਂ ਤਾਂ ਕਿਸ ਵਿੱਚ ਇਹਦੀ ਲੋਹੜੀ ਵਿਚਾਰੀ ਦੀ ਸਪੋਇਲ ਹੋ ਜਾਏਗੀ, ਹੈਨਾ? ਤਾਂ ਆਪਾਂ ਸਪੋਇਲ ਨਹੀਂ ਕਰਨੀ ਇਹਦੀ ਲੋਹੜੀ। ਆਏ ਆਏ ਹਾਏ। 10 ਤਰੀਕ ਨੂੰ ਆਪਾਂ ਜਾਣਾ ਹੈ, ਇਹਦੀ ਇੱਕ ਦੋ ਚੀਜ਼ਾਂ ਰਹਿੰਦੀਆਂ ਨੇ, ਪਟਿਆਲੇ ਤੋਂ ਲਵਾਂਗੇ। ਨਾਲ ਕਿਰਨ ਹੁਣਾਂ ਨੇ ਜਿਹੜੇ ਪਟਿਆਲੇ ਮੰਮੀ ਹੁਣਾਂ ਨੇ ਸੂਟ ਬਣਨ ਨੂੰ ਦਿੱਤੇ ਨੇ, 10 ਤਰੀਕ ਨੂੰ ਮਿਲਣੇ ਨੇ, ਤੇ ਉਹ ਫਿਰ ਉਦੋਂ ਹੀ ਪਟਿਆਲੇ ਤੋਂ ਆਪਾਂ ਇਹ ਇਬਾਦਤ ਦੇ ਵੀ ਕੁਝ ਸਮਾਨ ਛੋਟਾ ਮੋਟਾ ਲੈਣ ਦਾ ਉਦੋਂ ਲੈ ਆਵਾਂਗੇ।